ਹੁੰਦਾ ਸਾਰਾ।
ਪੱਗ ਤੇ ਸਾਣਾ ਭਾਈ।
ਇਹ ਤੁਹਾਂ ਨਾ।
ਮੇਰਾ ਹੀ ਹੈ ਭਾਜੀ, ਉਹ ਮੇਰਾ ਹੀ। ਅਸੀਂ ਏਜੰਸੀ ਦੇ ਟਰੈਕਟਰ ਪਾਉਣ ਆਏ, ਉਹਨੇ ਸਾਲੇ ਨੇ ਹੁੰਦਾ ਸਰ ਜਿਹੜਾ ਫੜਿਆ। ਮੈਂ ਉਹਨੂੰ ਕਿਹਾ, ਮੈਂ ਸਿੱਧਾ ਕੱਢ ਲਾ ਯਾਰ। ਸਰ, ਸਾਡੀ ਕੋਈ ਗਲਤੀ ਨਹੀਂ, ਸਾਡਾ ਟਰੈਕਟਰ ਖੁਦ ਆ ਜੀ। ਸਰ, ਪਤਾ ਨਹੀਂ ਜੀ ਸਰ, ਠੀਕ ਆ ਭਾਈ। ਸਰ, ਸਾਡੇ ਚਾਚੇ ਦੇ ਮੁੰਡੇ ਦਾ
ਦਿਓਲ ਵਾਲੇ ਲੈ ਗਏ, ਦਿਓਲ ਵਾਲੇ।
ਸਰ।
ਯਾਰ, ਚੁੱਪ ਵੀ ਕਰ ਤੂੰ। ਕਿਹੜੀ ਕਿਰਪਾਨ?
ਸਰ ਸਰ, ਅਸੀਂ ਸੇਫਟੀ ਗੰਨਾ ਕਰੀਦਾ।
ਇਹ ਗੱਲ ਹੀ ਰੱਖੀ ਵਿੱਚ। ਪਰਚਾ ਦਰਜ ਕਰਾਉਣਾ।
ਸਰ, ਅਸੀਂ ਪਰਚਾ ਮਾਰੇ ਆ। ਸਰ ਜੀ, ਮੇਰੀ ਗੱਲ ਸੁਣੋ ਸਰ। ਸਰ, ਅਸੀਂ ਗੰਨਾ ਖਾਣ ਵਾਸਤੇ ਲੈ ਰੱਖੀ ਹੈ, ਕੋਈ ਪਛਤਾਵਾ ਕੋਈ ਕੁਛ ਨਹੀਂ। ਹੱਥ ਨਾਲ ਬੇਨਤੀ ਕਰਦਾ, ਕੋਈ ਕੁਛ ਨਹੀਂ, ਕਿਸੇ ਨੂੰ ਮਾਰਿਆ ਨਹੀਂ।
ਪਰ ਉਹਨੇ ਟਰਾਲੀ 'ਚ ਲਾ ਹੀ ਨਾਲ ਥੋੜੀ ਲਈ ਫਿਰੀ ਦੀ ਆ ਕਿਰਪਾਨ।
ਸਰ ਜੀ, ਵਿੱਚ ਸਾਡੇ ਕੋਲ ਏਜੰਸੀ ਅਸੀਂ ਟਰਾਲੀ ਲਾ ਕੇ ਆਏ ਆ, ਅਸੀਂ ਏਜੰਸੀ 'ਚ ਆਏ ਆ, ਟਰੈਕਟਰ ਫੋਨ ਆਏ ਆ, ਉਹਨੇ ਭੈਣ ਚੋਦ ਨੇ ਇੱਧਰ ਲਿਆਂਦਾ। ਹਾਂ, ਸਾਡੀ ਕੋਈ ਗਲਤੀ ਨਹੀਂ ਸਰ, ਸਾਨੂੰ ਚੇਤਾ ਨਹੀਂ ਰਿਹਾ। ਸਰ, ਨਵਾਂ ਲਿਆ ਦੋ ਮਿੰਟ, ਉਹ ਚਲਾਉਂਦਾ ਸਰ, ਆਂਦਾ ਮੈਂ ਚਲਾਉਣਾ, ਉਹਦਾ ਜੌਂਡੀਅਰ ਆਂਦਾ ਮੈਂ ਚਲਾਉਣਾ, ਮੈਂ ਨਹੀਂ ਚਲਾਉਂਦਾ।
ਇਹ ਅਸੀਂ ਐਸਐਸਐਫ ਸੁਰੱਖਿਆ ਸੁਰੱਖਿਆ- ਸ਼- ਸੜਕ ਸੁਰੱਖਿਆ force Gurdaspur, A S I Surinder Singh, wireless control room ਤੋਂ ਸੂਚਨਾ ਮਿਲੀ ਵੀ ਅਹ, ਬੱਸ ਸਟੈਂਡ ਤੇ ਨਾ ਕੋਈ ਇਨਸੀਡੈਂਸ ਹੋ ਗਿਆ, ਕੋਈ ਹਾਦਸਾ ਹੋ ਗਿਆ। ਉਹ ਅਸੀਂ ਆਏ ਆ ਤੇ ਨਾਲ ਹੀ ਐਂਬੂਲੈਂਸ ਨੂੰ ਵੀ ਫੋਨ ਕੀਤਾ ਲੋਕਾਂ ਦੇ, ਉਹ ਆ ਗਈ ਹੈ। ਉਹ ਬੰਦੇ ਦੇ ਜਿਹਦੇ ਸੱਟ ਲੱਗੀ ਆ, ਉਹ ਤੇ ਲੈ ਗਏ ਐਂਬੂਲੈਂਸ ਵਾਲੇ। ਤੇ ਇੱਥੇ ਟਰੈਕਟਰ ਖ- ਖੜਾ ਹੋਇਆ, ਉਹਦੇ ਤੇ ਉਹ ਸਟੰਟ ਕਰ ਰਹੇ ਸੀ। ਉਹਨੇ ਤਿੰਨ ਚਾਰ ਜਣੇ ਆ ਉਹਦੇ, ਉਹ ਹੀ ਕਹਿਣ ਵੀ ਸਾਡਾ ਵਾ ਬੰਦਾ, ਆਪਣਾ ਹੀ ਆ ਸਾਡਾ। ਉਹਨੂੰ ਉਹ ਸਿਵਲ ਹਸਪਤਾਲ ਲੈ ਗਏ ਨੇ। ਹੁਣ ਇਹ ਥਾਣੇ ਵਾਲੇ ਵੀ ਅਸੀਂ ਸੱਦ ਲਏ ਆ। ਹੁਣ ਦੇਖੋ ਅੱਗੇ ਜੇ ਤੇ ਕੋਈ ਕਾ- ਕਾਰਵਾਈ ਕਰਾਉਣੀ ਚਾਹਣਗੇ ਤੇ ਕਰ ਦੇਣਗੇ ਉਹ, ਨਹੀਂ ਤੇ ਹਾਂਜੀ, ਤਲਵਾਰ ਸੀ ਇੱਕ ਉਹਨਾਂ ਕੋਲੋਂ। ਉਹ ਕਹਿੰਦੇ ਅਸੀਂ ਸੇਫਟੀ ਵਾਸਤੇ ਗੰਨਾ ਖੜਨੀ ਆ ਤੇ ਉਹਦੀ ਸੇਫਟੀ ਵਾਸਤੇ ਰੱਖੀ ਹੈ। ਤੇ ਮੈਂ ਕਿਹਾ ਤੁਸੀਂ ਦੇਣੇ ਇਹਨੂੰ ਕਿਤੇ ਰੱਖ ਕੇ ਆਇਆ ਕਰੋ ਰਾਤ ਨੂੰ, ਜਦੋਂ ਕਿਤੇ ਤੁਹਾਨੂੰ ਸੇਫਟੀ ਚਾਹੀਦੀ ਹੈ ਤੇ ਇਹਨੂੰ ਨਾਲ, ਇਹ ਥੋੜਾ ਵੀ ਹੁਣ ਜਮਾ- ਬਾਜ਼ਾਰ 'ਚ ਵੀ ਲਈ ਫਿਰਨੀ ਤੁਸੀਂ।
ਹੁਣ ਕੀ ਕਾਰਵਾਈ ਕਰ ਰਹੇ?
ਇਹ ਹੁਣ ਸਿਟੀ ਵਾਲਿਆਂ ਅਹ, ਆ- ਆਈਓ ਆਉਂਦਾ ਤੇ ਵੇਖ ਲੈਂਦਾ ਵੀ ਕਿ ਕਾ- ਜੇ ਤੇ ਉਹਨਾਂ ਕੋਈ ਕਾਰਵਾਈ ਕਰਾਉਣੀ ਆ, ਜਿਹੜਾ ਇਹ ਹਸਪਤਾਲ ਦਾਖਲਾ ਬੰਦਾ ਜਿਹਦੇ ਸੱਟ ਲੱਗੀ ਹੈ, ਉਹਦੇ ਅਕਾਰਡਿੰਗ ਦੇਖਣਗੇ ਵੀ ਜੇ ਤੇ ਕਿਸੇ ਨੇ ਕਰਾਉਣੀ ਹੈ, ਨਹੀਂ ਤੇ ਫਿਰ ਉਹਨਾਂ ਰਾਜੀਨਾਮਾ ਕਰ ਦੇਣਗੇ, ਉਹ ਇਲਾਜ ਕਰਾ ਦੇਣਗੇ ਉਹਨਾਂ ਦਾ।